ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਕਰਦੇ ਇੱਕ ਹੋਰ ਨਵੀਂ ਵੀਡੀਓ ਤੇ ਬਲੌਗ ਦੇ ਵਿੱਚ। ਅੱਜ ਆਪਾਂ ਲੇਜ਼ਰ ਕਰਾ ਕੱਢਤਾ, ਕਰਤਾਰ ਪਿੱਛੋਂ ਕੱਢਤਾ ਤੇ ਸਵਰਾਜ ਪਿੱਛੋਂ ਕੱਢਣ ਲੱਗਾ। ਲੇਜ਼ਰ ਕਰਾ ਆਪਾਂ ਇੱਥੇ ਕੱਢ ਦਾਂ, ਦੋਨੇ ਇਕੱਠੇ ਕੱਢ ਦਿੰਦੇ ਆ। ਕੱਲ ਯਾਰ ਬਹੁਤ ਜ਼ਿਆਦਾ ਮੀਂਹ ਪਿਆ, ਮੈਂ ਪਿਛਲੇ ਬਲੌਗ ਨੂੰ ਐਂਡ ਤੇ ਕਲਿੱਪਾਂ ਦੇਖ ਲਿਆ, ਦੋ ਤਿੰਨ ਕਲਿੱਪਾਂ ਐਡ ਕਰੀਆਂ ਸੀ। ਆਹ ਦੇਖ ਸਾਰਾ ਕੱਲ ਗਰਦਾ ਮੀਂਹ ਦੀ, ਮੈਂ ਹਾਰ ਕੇ ਪੱਟਿਆ, ਮੈਂ ਗਲ ਨਾ ਜਾਵੇ, ਪੈਰ ਦੇ ਦੇ ਮੁੜ ਖਰਾਬ ਹੋਣ ਲੱਗ ਜਾਂਦਾ ਇੱਥੋਂ। ਤੇ ਰਾਤ ਆਪਾਂ ਦੋਨੇ ਸਿਸਟਮ ਖੋਲ ਲਏ ਸੀ, ਤਾਂ ਲੱਗਦਾ ਇੱਥੋਂ ਕਰਾਹ ਤੋਂ ਤੇ ਆਪਾਂ ਉਹਦਾ ਖੋਲ ਕੇ ਵਿੱਚ ਹੀ ਧਰਤਾ ਸੀ ਯਾਰ। ਮੁੜ ਕੇ ਦਰਖਤ ਡਿੱਗੇ ਸੀ ਰਾਹ 'ਚ, ਨੀਵੇਂ ਸੀ, ਮੁੜ ਕੇ ਉਹ ਟੁੱਟ ਨਾ ਜਾਵੇ, ਸ਼ੀਸ਼ਾ ਨੂੰ ਪਤਾ ਬੜਾ ਕੱਚਾ ਹੀ ਹੁੰਦਾ ਇਹਨਾਂ ਦਾ, ਇਹ ਵਿੱਚ ਹੀ ਰੱਖਦਾ ਸੀ ਮੇਰੇ ਹਿਸਾਬ ਨਾਲ ਕਰਾਹ ਦੇ। ਦੇਖੀਏ ਇਹਦੇ ਵਿੱਚ ਪਿਆ ਏ। ਹੈਗਾ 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 ਇਹਦਾ ਡੱਬਾ ਯਾਰ ਵਧੀਆ, ਸਾਰਾ ਸਮਾਨ ਵਿੱਚ ਬੋਰੀ ਹੋ ਗਿਆ, ਪਿੱਛੇ ਧਰਿਆ ਜਾਂਦਾ ਹੈਗਾ। ਉਹ ਤੇ ਹੈ ਨਹੀਂ ਡੱਬਾ ਯਾਰ ਉਹਦੇ, ਤਾਂ ਸਪੋਰਟਸ ਮਾਡਲ ਦੀ ਹੈ ਨਾ ਡੱਬਾ ਜਾ, ਕਿਉਂਕਿ ਇਹ ਤੇ ਬਹੁਤ ਔਖਾ ਯਾਰ ਮੁੜ ਕੇ। ਮਤਲਬ ਇਹਦੇ ਕੋਲ ਇੱਕ ਤਾਂ ਹਾਂ ਡੱਬਾ ਹੈ ਵੀ ਹੈ ਨਹੀਂ ਰੱਖਣ ਨੂੰ, ਕਿਹੜਾ ਲੇਜ਼ਰ ਵਾਲਾ ਹੁੰਦਾ ਹੈਗਾ ਨਾ ਮਗਰ ਬਕਸਾ ਦਾ। ਹੁਣ ਦੇਖਦੇ ਕੋਈ ਜੁਗਾੜ ਲਾ ਕੇ ਡੱਬਾ ਬਣਾਈਏ ਤੇ ਬਕਸਾ ਲਾ ਕੇ ਬਣਾਈਏ। ਹਾਰ ਕੇ ਕੱਲ ਮੈਂ ਆਹੀ ਟੰਗ ਲਿਆ ਛੇਤੀ ਛੇਤੀ ਕਾਲੀ ਕਾਲੀ ਚ ਉਹਦੀ, ਉਹ ਉੱਥੇ ਟੰਗਣ ਨੂੰ ਬਣਾਇਆ ਸੀ ਤਾਂ ਅਸੀਂ ਜੁਗਾੜ ਲਾ ਕੇ ਅੱਡ ਬਣਾਇਆ ਹੈਗਾ। ਆ ਜੁਗਾੜ ਲਾ ਕੇ ਬਣਾਇਆ ਸੀ ਅੱਡ ਸੀ। ਮੁੜ ਕੇ ਸਵਰਾਜ ਕੱਢਦੇ ਹੁਣ ਉਹਨੇ ਦੋਨਾਂ ਮਗਰ ਹਲ ਪਾਉਣੇ, ਦੋਨਾਂ ਮਗਰ ਪੈਲੀ ਪੁਲੀ ਪਾਉਣ ਲੱਗਦੇ ਆ ਮੁੜ ਕੇ ਤਵੀ ਨਾਲ ਬਾਈ ਵੀ ਇੱਕ ਵਾਰੀ। ਦੋਨੇ ਕਰਾ ਕੱਢਤੇ, ਜਗਤ ਜੀ ਦਾ ਵੀ ਕੱਢਤਾ, ਨਿਊ ਪੰਜਾਬ ਵਾਲਾ ਵੀ ਕੱਢਤਾ ਤੇ ਕਰਤਾਰ ਮਗਰ ਪਾਲੇ ਹਲ, ਇਹਦੇ ਮਗਰ ਵੀ ਹਲ ਪਾਉਣੇ ਆ। ਤੇ ਮੈਂ ਜਾਣਾ ਬਰਨਾਲੇ ਮਾੜਾ ਕੰਮ ਕਰਨ, ਫਿਰ ਆ ਕੇ ਦੇਖਾਂਗੇ, ਆ ਕੇ ਬਾਵਾਂਗੇ ਜ਼ਮੀਨ ਫਿਰ ਆਪਾਂ। ਹਾਂਜੀ ਮਿੱਤਰੋ, ਅਸੀਂ ਨਾ Pump ਦਾ ਤੇਲ ਬਦਲ ਦਿੰਦੇ ਹਾਂ, ਸੌ ਘੰਟੇ ਬਾਅਦ Pump ਦਾ ਤੇਲ ਬਦਲ ਰਹਿੰਦਾ, ਕਹਿੰਦੇ ਨਾ Pump ਨਾ ਖਰਾਬ ਨਹੀਂ ਹੁੰਦਾ ਛੇਤੀ ਛੇਤੀ। ਹੁਣ ਸੌ ਘੰਟੇ ਡੇਢ ਸੌ ਘੰਟੇ ਚੱਲ ਗਿਆ ਕਰਾ ਤੇ ਹੁਣ ਫਿਰ ਹੁਣ ਫਿਰ ਤੇਲ ਬਦਲਣ ਲੱਗਿਆ ਇਹਦਾ Pump ਦਾ ਵਿਚਲਾ। ਬਸ ਤੇਲ ਬਦਲ ਦਿੰਦੇ ਆ, Pump ਦਾ ਕੱਢ ਦੇਣਾ ਥੱਲੋਂ ਹੋਲ ਲਗਾ ਸੌ ਮੈਂ ਸਰਵਿਸ ਸਾਰੀ ਹੁੰਦੀ ਆ ਸਾਢੇ ਤਿੰਨ ਸੌ ਦੇ, ਬਸ ਹੋਣ ਵਾਲੀ ਆ, ਥੋੜੇ ਘੰਟੇ ਰਹਿ ਗਏ ਵੀ, ਬਸ ਤੇਲ ਬਦਲ ਦਿੰਦੇ ਹੁਣ ਬਸ। ਹੁਣ
ਚੱਕੇ ਚਾਬੀ
ਆ ਖੁੱਲਣਾ ਇੱਧਰ ਨਟ ਜਾ।
ਉਹ ਤੇਰਾ ਖੋਲ੍ਹਣਾ।
ਚਲੋ ਮਿੱਤਰੋ, ਸਾਰਾ ਮੁਗਲਾਂ ਨਾਲ ਡੀਜ਼ਲ ਮਿਕਸ ਹੋਇਆ ਪਿਆ ਹੈਗਾ। ਆ ਖੋਲ ਤੇ ਨਟ ਮੁਗਲੈਲ ਜਾਣ ਲੱਗ ਗਿਆ, ਕੱਸ ਦਾਂਗੇ ਨਟ ਜਾ।
ਡੀਜ਼ਲ ਲਗਾ ਮੁਗਲੈਲ।
ਡੀਜ਼ਲ ਹੀ ਆਉਂਦਾ ਹੈ ਫਿਲਹਾਲ ਤਾਂ, ਫਿਲਹਾਲ ਤਾਂ ਡੀਜ਼ਲ ਹੀ ਆਉਂਦਾ ਸਾਰਾ ਦੇ। ਮੁਗਲੈਲ ਦਾ ਗਾੜਾ ਪਤਾ ਲੱਗ ਜਾਣਾ ਆਪਾਂ ਨੂੰ। ਹੁਣ ਉਹ ਲੱਗਿਆ ਮੁਗਲੈਲ ਵਾਲੇ, ਹੁਣ ਲੱਗ ਗਿਆ ਰੇ।
ਹੂੰ ਬੰਦ ਕਰ ਦੇ।
ਪਹਿਲਾ ਹਾਈ ਕੰਟਰੋਲ ਲੀਵਰ ਵੀਰੇ ਬੰਨਿਆ ਹੋਇਆਗਾ, ਚੱਕਰ ਵੀਰੇ ਪੰਦਰਾਂ ਸੌ। ਆ ਦੇ ਕੰਟਰੋਲ ਲੀਵਰ ਬੰਨਿਆ ਹੋਇਆ ਵੀਰੇ, ਸੱਚਾਈ ਦੱਸਦੇ ਆ ਬਈ ਆਪਾਂ, ਸਿੱਧੀ ਗੱਲ ਆ, ਕੋਈ ਮੋਡੀਫਿਕੇਸ਼ਨ ਨਹੀਂ। ਤੇਰਾਂ ਹਾਲ ਆ, ਦੇਖ ਲਓ। ਚੱਕਰ ਵੀ ਵੀਰੇ ਪੰਦਰਾਂ ਸੌ ਪੂਰੇ ਆ। ਆਹ ਲਓ ਦੇਖ ਲਓ, ਪੰਜਾਹ ਚੱਕਰ ਡ੍ਰੌਪ ਆ ਬਈ, ਕੋਈ ਮੋਡੀਫਿਕੇਸ਼ਨ ਬਿਨਾ। ਪਹਿਲਾ ਹਾਈ ਗੇਅਰ ਤੇ ਕੰਟਰੋਲ ਬੰਨਿਆ ਹੋਇਆ ਵੀਰੇ। ਮੈਂ ਕਿਹਾ ਯਾਰ ਓਕੇ ਰਿਪੋਰਟ ਆਪਾਂ ਵੀਰੇ, ਸੈਟੀਸਫਾਈ ਆ ਜਨਾਬ। ਆ ਬੋਕ ਜਿਹਾ ਵੀ ਮੁੜ ਜਾਂਦਾਗਾ। ਤੇ ਮਿੱਤਰੋ ਹੁਣ ਕੰਟਰੋਲ ਦਿਖਾ ਜਾਵਾਂ, ਥੱਲੇ ਕੰਮ ਕਰਦੇ ਰਾ। ਤੇ ਤੇਰਾਂ ਹਾਲ ਆਪਣੇ ਫੁੱਲ ਗਿੱਲਾ ਬਾਣਾ, ਇੱਕ ਵਾਰੀ ਮੈਂ ਬਾਤਾ ਤੁਹਾਨੂੰ ਟੈਸਟਿੰਗ ਵੀਡੀਓ ਦਿਖਾਉਣਗੇ ਬਸ। ਆ ਫੜੋ ਕੈਮਰਾ, ਪਹਿਲਾਂ ਮੈਂ ਗੇਅਰ ਲਾਉਂ ਵੀਰੇ ਤੀਜਾ ਮੀਡੀਅਮ, ਫਿਰ ਚੌਥਾ ਮੀਡੀਅਮ, ਫਿਰ ਪਹਿਲਾ ਹਾਈ। ਚੱਕਰ ਰੱਖੂੰ ਵੀਰੇ ਮੈਂ ਪੰਦਰਾਂ ਤੋਂ ਸੋਲਾਂ ਸੌ ਦਾ ਚੱਕਰ ਰੱਖੂੰ, ਮੈਂ ਦੱਸ ਦਾਂਗਾ। ਇਹ ਤੀਜਾ ਮੀਡੀਅਮ, ਦੋਨੇ ਲੀਵਰ ਥੱਲੇ ਆ। ਚੱਕਰ ਰੱਖੂ ਸੋਲਾਂ ਸੌ ਚੱਕਰ, ਸੋਲਾਂ ਸੌ ਚੱਕਰ ਰੱਖੂ ਮੈਂ। ਆ ਆ ਦੇਖ ਲਓ ਵੀਰੇ, ਨੋਡਲ ਤੀਜਾ, ਤੀ- ਤੀਜਾ ਗੇਅਰ ਲੱਗੇ। ਇਹ ਆ ਨੋਡਲ ਕਰਦਾ ਚੌਥਾ, ਦੋਨੇ ਲੀਵਰ ਥੱਲੇ ਆ। ਚੱਕਰ ਰੱਖੂੰ ਤੇ ਕਹਾਂ ਮੈਂ ਦੇਖ ਲਈ ਮੈਂ। ਚੱਕਰ ਦਾ ਸੋਲਾਂ ਸੌ ਚੱਕਰ ਆ, ਸੋਲਾਂ ਸੌ ਚੱਕਰ। ਪਹਿਲਾਂ ਤੀਜਾ ਮੀਡੀਅਮ ਲਾਵਾਂਗੇ। ਤੀਜਾ ਮੀਡੀਅਮ, ਤੀਜਾ ਮੀਡੀਅਮ ਗੇਅਰ ਹੈਗਾ। ਚੌਥਾ ਮੀਡੀਅਮ ਗੇਅਰ ਆ, ਇੱਕ ਕੰਟਰੋਲ ਬੰਨਿਆ ਹੋਇਆ ਹੈਗਾ। ਤੇ ਚੱਕਰ ਵੀਰੇ ਪੰਦਰਾਂ ਸੌ ਆ। ਇੰਨੇ ਚੱਕਰ ਡ੍ਰੌਪ ਕਰਦਾ ਸੀ ਵੀਰੇ, ਆਪ ਦੇਖ ਲਓ ਬਸ। ਹੋਰ ਵੀ ਲੱਗਿਆ ਹੋਇਆ ਹੈਗਾ ਬੋਕ, ਜਿਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ। ਲੈ ਦਿਖਾ ਦੇਣਾ ਪਈਆਂ, ਯਕੀਨ ਨਹੀਂ ਕਰਨਾ ਬਈ। ਦੇਖ ਲਓ ਪੰਦਰਾਂ ਚੱਕਰ ਆ, ਚੱਕਰ ਆ ਜੂਏ ਕੋਈ ਡ੍ਰੌਪ ਕਰਕੇ ਤੁਰਦਾ ਫਿਰ ਚੱਕਰ ਫੜ ਲੇ, ਉੱਥੇ ਮਾਰੀ ਚੱਲ। ਉਹ ਦੇ ਲਾ।
ਆਹ ਦੇਖੋ, ਚੌਥੇ ਮੀਡੀਅਮ ਚੱਲਦਾ, ਮਿੱਟੀ ਫੁੱਲ ਪਾੜਦਾ ਮਗਰੋਂ। ਮੋੜ ਮੂੜ ਤੇ ਕੋਈ ਪਰਵਾਹ ਨਹੀਂ ਬੋਕ ਜੇ ਨੂੰ। ਕਹਿੰਦਾ ਬੈਕ ਗੇਅਰ ਵੀ ਆਏ ਮਾਰਨਾ, ਲੈਫਟ ਚੱਕਦਾ ਹੀ ਨਹੀਂ ਮੈਂ। ਆਹ ਲੱਗੇ ਲਗਾਈ ਸੀ ਬੈਕ ਗੇਅਰ ਲੈ। ਕੱਲਾ ਕੰਟਰੋਲ ਬੰਨਿਆ ਹੋਇਆ ਕੱਲਾ ਮੇਰਾ। ਇੱਕ ਗੱਲ ਹੋਰ ਤੁਹਾਨੂੰ ਦਿਖਾ ਦਿਖਾ ਦਾਂ ਮੇਰੇ ਫਾਲੇ ਨਵੇਂ ਆ ਜਮਾ। ਉਹ ਵੇਖ ਲਓ। ਹਾਂ, ਫਾਲੇ ਦੇ ਪਾਸੇ ਬੱਲਿਆ ਤਾਂ ਪੁਰਾਣੇ ਕਰਤੇ, ਮੈਂ ਕਿਹਾ ਪੈਲੀ ਹੁਣੇ ਸਮਾਰ ਕੇ। ਹਾਂ, ਬੋਕ ਹੀ ਆ ਬੋਕ। ਪੰਦਰਾਂ ਸੌ ਮਾੜੇ ਮੋਟੇ ਚੱਕਰ ਡਰਾਵਾ, ਮਾੜੇ ਮੋਟੇ ਚੌਥੇ ਮੀਡੀਅਮ ਚ ਨਾ ਤੁਰਦਾ ਬਹੁਤ ਜ਼ਿਆਦਾ ਰੇਟਰਾ। ਆਲਾ ਮੰਨ ਲਓ ਪੈਲੀ ਬਾਅਦ ਹੀ ਆਪਾਂ ਹੁਣ ਚੱਲਦੇ ਆਪਾਂ ਘਰੇ। ਉਹ ਸਾਹਮਣੇ ਦੇ ਨਾ ਇੰਨਾ ਕੁ ਤੇਲ ਪਿਆ, ਅੱਧੀ ਟੈਂਕੀ ਰਹਿ ਗਈ, ਮਤਲਬ ਪੌਣੀ ਟੈਂਕੀ ਤੇਲ ਕੀਤਾ ਸੀ ਟਰੈਕਟਰ ਦਾ ਆਪਾਂ। ਲਗਭਗ ਆਪਾਂ ਚਾਰ ਕਿੱਲੇ ਆਹ ਚਾਰ ਉਹ ਅੱਠ ਅੱਠ ਤੇ ਡੇਢ ਨੌ ਨੌ ਦਸ ਕਿੱਲੇ ਬਾਅਦ ਆਪਾਂ। ਤੇ ਚੱਲਦੇ ਘਰੇ, ਬਾਕੀ ਦੇਖਦੇ ਜੇ ਹੁਣ ਬਾਈ ਤਾਂ ਆਪਾਂ ਫਿਰ ਪੈਲੀ ਬਲੌਗ ਗਾਹਾਂ ਕੰਟੀਨਿਊ ਕਰਾਂਗੇ, ਨਹੀਂ ਤਾਂ ਆਪਾਂ ਕੱਲ੍ਹ ਨੂੰ ਵਾਹੁਣੀ ਆ। ਫਿਰ ਕੱਲ੍ਹ ਨੂੰ ਮਸਾਂ ਕੱਲ੍ਹ ਨੂੰ ਮੁਸ਼ਕਲ ਆ। ਲੇਜ਼ਰ ਚੱਲਿਆ ਤਾਂ ਚੱਲਿਆ ਤਾਂ ਆਪਦੀ ਲਾਵਾਂਗੇ ਲੇਜ਼ਰ, ਆਪਦਾ ਕੰਮ ਵੀ ਖਿੱਚਣਾ ਮੁੜ ਕੇ, ਫਿਰ ਆਪਦਾ ਕੰਮ ਵੀ ਰਹਿ ਜਾਂਦਾ ਗਾ। ਤੂੜੀ ਦਾ ਕੰਮ ਆਖਰੀ ਤੇ ਕੰਮ ਰਹਿ ਗਿਆ ਜੀ ਆਪਣਾ ਸਾਰਾ ਕੰਮ। ਤੂੜੀ ਵੀ ਆਖਰੀ ਤੇ ਬਣਾਈ ਆ, ਵੀ ਕੰਮ ਮੁੜ ਕੇ ਲੇਜ਼ਰ ਰਹਿ ਜੇ। ਇੱਕ ਕਿਰਾਏ ਤੇ ਚਲਾ ਦਾਂਗੇ, ਇੱਕ ਆਪਦੇ ਲਾ ਲਾਂਗੇ। ਚੱਲ ਤੇ ਮੁੜ ਕੇ ਚੱਲਦੇ ਆ ਮਿੱਤਰੋ ਘਰੇ, ਜਾ ਕੇ ਦੇਖਦੇ ਆ ਰੋਟੀ ਰੂਟੀ ਖਾ ਕੇ, ਭੁੱਖ ਲੱਗੀ ਜਾਂਦੀ ਆ ਹੁਣ ਤਾਂ। ਜੇ ਹੁਣ ਇਰਾਦੇ ਬਣੇ ਮੇਰੇ ਪੈਲੀ ਵਾਹੁਣ ਤੇ ਮੈਂ ਹੁਣ ਹੁਣ ਲੱਗ ਜਾਣਾ ਪੈਲੀ ਵਾਹੀ ਜਾਣਾ ਗਾ, ਨਹੀਂ ਮੁੜ ਕੇ ਤੜਕੇ ਸਾਰੇ ਵਾਹਾਂਗੇ, ਤੜਕੇ ਛੇ ਛੇ ਵਜੇ ਉੱਠਾਂਗੇ। ਤੇ ਤੇਲ ਪਾ ਲਿਆ, ਕਰ ਲਈ ਟੈਂਕੀ ਫੁੱਲ ਵਾਂਗੂ ਕਰ ਲਈ, ਫੁੱਲ ਹੀ ਆ ਵੱਲੋਂ। ਤੇ ਚੱਲਦੇ ਆਪਾਂ ਅੱਜ ਸਵਰਾਜ ਮਗਰ ਵੀ ਹਲ ਪਾ ਲਈ ਸੀ, ਤੁਹਾਨੂੰ ਆਖਿਆ ਸੀ ਵੀ ਇਕੱਠੀ ਵਾਹਾਂਗੇ ਆਪਾਂ ਪੈਲੀਆਂ। ਸਵਰਾਜ ਉਹ ਖੜਾ ਬਾਹਰ, ਸਵਰਾਜ ਮਗਰ ਚ ਪਾ ਲਏ ਪੰਦਰਾਂ ਹਲ, ਇਹ ਮਗਰ ਤੇਰਾਂ ਹਲ ਹੀ ਆ, ਦੇਖ ਲਓ। ਇਹਦਾ ਮਗਰ ਤੇਰਾਂ ਹਲ ਆ, ਉਹਦੇ ਮਗਰ ਪੰਦਰਾਂ ਪਾ ਲਏ। ਉਹ ਖੜਿਆ ਪੰਦਰਾਂ ਪਾਏ ਹਲ। ਚੱਲੀਏ। ਅੱਜ ਕਿਉਂ ਸ਼ੇਰੂ ਕੇ ਬਾਹਰ ਫਿਰਦਾਗਾ, ਲਿਬੜ ਗਿਆ। ਏ ਆਹ ਜਿਹੜੀ ਮੈਂ ਚਲਾਉਣਾ ਹੈਗਾ ਮੈਂ ਕਿਹਾ ਇਹਦਾ ਖੇਤ ਹੀ ਭੱਜਿਆ ਮਾਲਾ ਪੁੱਤ। ਦੇਖ ਖੋਲ ਲੈ ਪੰਦਰਾਂ ਆ ਦੇਖ ਸ਼ੇਰੂ ਏ।
ਉਹ ਚੱਲਦਾ ਪੰਦਰਾਂ ਵਾਲਾ ਮਗਰ, ਮੇਰੇ ਵਾਲਾ ਮਗਰ ਪੰਤੇ ਰਹਿ ਗਏ ਹਲੇ। ਕੋਈ ਪਰਵਾਹ ਨਹੀਂ ਬੋਝ ਨੂੰ ਮੋੜ ਤੇ। ਮੈਂ ਪਹਿਲਾਂ ਰੀਲ ਬਣਾਣੀ, ਮੈਂ ਰੀਲ ਐਡ ਕਰ ਦੂੰ ਪਹਿਲਾਂ। ਇਕੱਠਿਆਂ ਨਾਲ ਗੇੜਾ ਲਾ ਕੇ ਆਇਆ ਸੀ ਇੰਨਾ ਕੁ ਥਾਂ 'ਚ। ਪਰ ਤਾਂ ਉਹ ਵੀ ਸੋਹਣਾ, ਬਹੁਤ ਸੋਹਣਾ ਬਾਈ। ਪੰਦਰਾਂ ਹਾਲਾਤ ਐ ਕਹੀ ਅਸੀਂ ਆਲਾ ਫਿਰ ਝੋਟਾ ਹੀ ਆ, ਕੋਈ ਪਰਵਾਹ ਹੀ ਇਹਨੂੰ। ਪਰ ਐ ਹੁਣ ਹੱਥ ਡੂੰਘੇ ਮੇਰੇ ਫੁੱਲ ਸੁੱਟੇ ਹੋਏ ਆਪਣੇ। ਆਰੇ ਮੈਂ ਇੱਧਰ ਗਿਆ ਸੀ, ਉੱਧਰ ਗਿਆ ਸੀ ਚਾਚਾ। ਚਾਹੇ ਯਾਰ ਗੇੜਾ ਇੰਨਾ ਕੀ ਆਈ, ਹਲ ਉਨੇ ਡੂੰਘੇ ਲਾਉਣੇ ਆ। ਆਲਾ ਬਾਤ ਏ ਆ ਸਾਰੀ ਵਾਹੁਣੀ ਆ, ਉਹ ਸਾਰੀ ਪਈ ਆ ਵਾਹੁਣ ਵਾਲੀ, ਸਾਰੀ ਲਮਕਾ ਅੱਜ ਆਹ। ਇੱਕ ਵਾਰੀ ਤਵੀਆਂ ਨਾਲ ਬਾਈ ਥੱਲੇ ਪਹਿਲਾਂ ਆਹ ਦੋ ਦੋ ਤਵੀਆਂ ਲਈ ਵੀ ਆ ਦੋ। ਹੁਣ ਵਾਹ ਦਾਂਗੇ, ਧੁੱਪ ਲੱਗ ਜੂ ਤੇ ਸੁਹਾਗਾ ਫੇਰ ਦਾ ਕੰਪਿਊਟਰ ਨਾਲ ਲਾ ਦਾਂਗੇ ਬਸ। ਫਿਰ ਫੇਰ ਫਿਰ ਕੰਪਿਊਟਰ ਨਾਲ ਲਾ ਕੇ ਪਾਣੀ ਛੱਡ ਕੇ ਫੇਰ ਵਾਹ ਦਾਂਗੇ, ਫਿਰ ਪਾਣੀ ਛੱਡ ਕੇ ਕੱਦੂ ਕਰ ਦਾਂਗੇ।
ਚੱਲ।
ਐਵੇਂ ਤਾਂ ਰੋਟੀ ਆ ਗਈ ਪਰੌਂਠੇ ਦਾ।
ਹੂੰ।
ਮਲੋਟ ਥੱਕ ਬੜਾ ਗਏ ਨਾ ਵਾਹ ਕੇ ਨਾ, ਜ਼ੋਰ ਲੱਗ ਗਿਆ।
ਰੱਖ ਪਿਆ।
ਚੱਕ ਦੇ ਚਾਰ ਹੈਗਾ। ਆ ਮੇਰਾ ਦੁਪਹਿਰੇ ਕਿ ਹੁਣ ਟੇਕ ਹੈ ਨਹੀਂ ਲਾਣੇ ਦਾ ਰਾੜਾ ਪੱਠੇ ਵੇਚਣਾ ਕਿ ਦੁਪਹਿਰੇ ਮਸ਼ੀਨ ਪਾਈ ਆ ਡਰਿਲ। ਦੁਪਹਿਰੇ ਸਾਰੇ ਕੰਮ ਇਹਨਾਂ ਦੇ, ਸਾਰਾ ਦੁਪਹਿਰੇ ਕੰਮ ਯਾਦ ਆਉਂਦਾ ਵੀ ਹਾਂ ਵੀ ਪਹਿਲਾਂ ਜਦੋਂ ਸਵੇਰ ਦੇ ਲੱਗੇ ਹੋਏ ਆ, ਸਾਰੇ ਸੱਤ ਵਜੇ ਦੇ ਲੱਗੇ ਆ ਵਾਹੁਣ। ਸਾਰੀ ਵਾਹਿਆਂ ਦੀ ਦੇਖ ਲਓ। ਮੈਂ ਪਹਿਲੀ ਵਾਰ ਜ਼ਿਆਦਾ ਰੇਟਰ ਦਾ ਪੰਜਾਹ ਚੱਕਰ ਡ੍ਰੌਪ ਕਰਦਾ, ਪੰਜਾਹ ਮਸਾਂ। ਚੌਥਾ ਮੀਡੀਅਮ ਗੇਅਰ। ਭਾਈ ਚੱਲਦਾ ਬਾਟੀ ਬਹੁਤ ਆ। ਮਿੱਤਰੋ, ਦੋ ਆ ਸਾਡੇ, ਤੀਜਾ ਬਾਟੀ ਬਹੁਤ ਬਾਟੀ ਦਾ ਦੋ ਗੇੜੇ ਦਵਾਇਆ, ਸਾਡੇ ਕੰਮ ਨਿਬੜਦਾ ਸਾਡਾ। ਮੈਂ ਕਿਹਾ ਅਗਲਾ ਆ ਗਿਆ ਬਸ, ਬਾਟੀ ਜਾਂਦਾ ਹੀ ਘਰੇ। ਆਹੀ ਹੁੰਦਾ ਬਈ ਮੋਹ ਪਿਆਰ ਯਾਰ ਬਸ ਸਾਰਿਆਂ ਦਾ। ਉਹ ਆ ਗਿਆ ਬਾਟੀ ਬਸ।
ਬੋਗਿਆ ਮਿੰਟ 'ਚ ਜਾਂਦਾ ਗੇੜੇ ਕੱਢਦਾ ਵੇਲਾ। ਲੈਟ ਫੁੱਲ ਸਿੱਟੀ ਥੱਲੇ ਦੇ ਉਹ ਵੇਲਾ ਫੁੱਲ ਗਿੱਲਾ ਵਾਹਣ ਇੱਥੋਂ। ਉਹ ਬਾਗਾ ਇੱਥੋਂ ਖੁੱਬਦਾ ਖੁੱਬਦਾ ਐ ਖੁੱਬਦਾ ਨਹੀਂ, ਸਲਿੱਪ ਜੇ ਮਾਰਦਾ ਮਾਰਦਾ ਉਹਦਾ ਖੁੱਬਦਾ ਗਿਆ। ਉਹਦਾ ਗਿੱਲਾ ਦੇ ਕਿੰਨਾ ਕਰ ਆਪ ਹੀ ਦੇਖ ਲਓ। ਇਹਦਾ ਕੋਈ ਪਰਵਾਹ ਹੀ ਨਹੀਂ ਯਾਰ ਇਹਦਾ ਕੋਈ। ਇਹਦੇ ਮਗਰ ਸਤਾਰਾਂ ਹਾਲ ਪਾਏ ਤਾਂ ਵੀ ਪਰਵਾਹ ਨਹੀਂ, ਮਾੜੀ ਮੋਟੀ ਫੇਰ ਪਰਵਾਹ ਮੰਨੂਗੀ। ਨਹੀਂ ਤੇਰੇ ਦੂਰੇ ਪਰਵਾਹ ਹੀ ਨਹੀਂ ਮੰਨਦਾ, ਪੰਦਰਾਂ ਦੇ ਮੰਨਦਾ ਪਰਵਾਹ, ਸਤਾਰਾਂ ਦੇ ਭਾਵੇਂ ਮਾੜੀ ਮੋਟੀ ਪਰਵਾਹ ਮੰਨ ਲਿਆ ਨਾ ਬੂਕ ਜਾ। ਉਹ ਤਾਂ ਲੱਗੇ ਪਏ ਸਾਰੀ ਭਲੀ ਬਾਅਦ ਵਿੱਚ ਟਰੈਕਟਰ ਫਿਰ ਕਰਾ ਕਰ ਆਪ ਜੋੜ ਦੇਣਾ ਅੱਜ। ਇੱਧਰ ਆਹ ਬਾਈ ਜੀ ਸਾਰੀ ਬਾਤ ਇੱਧਰੋਂ ਆ ਹੁਣ ਆ ਉਹ ਤੱਕ ਆ ਵੜਨਾ ਫਿਰ ਬਾਬੂ ਕੇ ਬਾਸ। ਰਾਤ ਨੂੰ ਘਰ ਕੋਲ ਸਾਰੀ ਬਾਤ ਹੀ ਮੈਂ ਆ ਚੌੜ ਕਰਦਾ, ਚੌੜ ਚੌੜ ਵੀਰੇ। ਮਗਰ ਦਾ ਕਿਹੜੇ ਹਾਲ ਲੱਗਦੇ ਆ ਚੌਥੇ ਮੀਡੀਅਮ ਜਿਹੜੇ ਲਾਏ ਸੀ ਦਬ ਗਿਆ। ਚੱਲ ਕੋਈ ਨਾ ਭਾਈ ਲੈ ਜਾ ਹੁਣ। ਉਹ ਅੱਜ ਅੱਜ ਕਹਣਾ ਫੋਨ ਚਾਰਜ ਕਰਨਾ ਹੈਗਾ, ਉਹ ਤਾਂ ਉਹ ਤਾਂ ਚਲਾਉਂਦਾ ਗਿਆ, ਫਿਰ ਮੈਂ ਤੇ ਆ ਗਿਆ ਮੈਂ। ਜਿਹੜਾ ਬਾਈ ਸਮਾਰ ਕੇ ਹਾਲ ਡੂੰਘੇ ਲਾਉਣਾ ਫੇਰ ਚੱਲਦਾ ਤੀਜੇ ਮੀਡੀਅਮ ਚ ਪੰਦਰਾਂ ਹਾਲਾਂ ਤੇ। ਜੇ ਮਾੜੇ ਹੋਸੇ ਰੱਖ ਕੇ ਉੱਚੇ ਲਾਉਣਾ ਫਿਰ ਚੱਲ ਚੌਥੇ ਮੀਡੀਅਮ ਚ। ਆਪਾਂ ਲਾਉਣਾ ਡੂੰਘੇ, ਆਪਾਂ ਚਲਾਉਣਾ ਤੀਜੇ ਮੀਡੀਅਮ ਚੱਕਰ ਕਰ ਲਈਦਾ ਬਸ ਸੋਲਾਂ ਸੌ ਅਠਾਰਾਂ ਸਤਾਰਾਂ ਸਤਾਰਾਂ ਅਠਾਰਾਂ ਚੱਕਰ ਕੀਤੇ ਹੋਏ ਆਪਣੇ ਵੀਰੇ। ਮੈਂ ਨਿਬੜਾ ਕੰਮ, ਮੈਂ ਕਿਹੜਾ ਰਹਿ ਗਿਆ ਬਸ ਚਾਚਾ ਲੈ ਕੇ ਆ ਜਾਊਗਾ। ਹਾਂ ਬਸ ਚੱਲਿਆ ਮੈਂ ਘਰੇ ਬਸ ਹੁਣ। ਸਾਰੀ ਪੈਲੀ ਬਾਤੀ ਉਹ ਕਰ ਰਾਤ ਬਾਤੀ ਸੀ, ਆਹ ਬਾਤੀ, ਉਹ ਬਾਤੀ, ਤੇ ਕਿਹੜੀ ਅੱਧੀ ਸੀ ਉਹ ਪਰਸੋਂ ਬਾਤੀ ਦੇਣੇ ਮਨ ਚ ਬਾਈ। ਤਿੰਨ ਦਿਨ ਵਾਲੀ ਪੈਲੀ ਸਮਾਰ ਕੇ ਬਹਿ ਗਏ, ਸਮਾਰ ਕੇ ਟੁੱਟ ਲਾਈ ਅੱਜ। ਹੁਣ ਦੁਪਹਿਰ ਮੰਨ ਲਓ ਸੱਤ ਵਜੇ ਵਾਹੁਣ ਲੱਗੇ ਹੋਏ ਆ, ਬਾਰਾਂ ਇੱਕ ਵੱਜ ਗਿਆ। ਰੋਟੀ ਰੂਟੀ ਖਾਣੇ, ਭੁੱਖ ਲੱਗੀ ਜਾਂਦੀ ਹੁਣ। ਦੇ ਲੋ ਮੰਨ ਰਾਤ ਸਾਰੀ ਆਹ ਬਾਈ ਆ, ਰਾਤ ਸਾਰੀ ਮੈਂ ਆਹ ਉਹ ਥੱਲੇ ਤੇ ਮੱਕੀ ਕੋਲੇ ਤੇ ਉਧਰ ਚਾਰ ਪੰਜ ਕਿੱਲੇ ਉਹ ਆ। ਤੇ ਅੱਜ ਬਾਕੀ ਪਰਸੋਂ ਡੈਡੀ ਨੇ ਬਾਈ ਸੀ ਦੇਣੇ ਐਤਵਾਰ ਨੂੰ, ਤੇ ਅੱਜ ਅਸੀਂ ਬਾਕੀ ਸਾਰੇ ਕੰਮ ਨਿਬੇੜਤਾ, ਹੁਣ ਕਰਾਹ ਪਾਉਣਾ ਬਸ। ਸਾਰੀ ਪੈਲੀ ਵਾਹਤੀ, ਕੰਮ ਨਿਬੜ ਗਿਆ। ਮਿੱਤਰੋ ਹੁਣ ਸੌਂ ਮਸ਼ੀਨ ਧੋਣ ਲੱਗ ਗਏ ਤੇ ਸਾਰੇ ਦੋ ਘੰਟੇ ਸੌਂ ਗਏ। ਮੈਂ ਲਾ ਕੇ ਦੁਪਹਿਰੇ ਜੇ ਇਹ ਡੇਢ ਕੁ ਵਜੇ ਘਰੇ ਰੋਟੀ ਰੂਟੀ ਖਾ ਕੇ ਮੈਂ ਸੌਂ ਗਿਆ ਸੀ ਛੱਡ ਕੇ। ਹੁਣ ਹੀ ਉੱਠਿਆ, ਚੰਗਾ ਚੱਲ ਮਸ਼ੀਨ ਧੋ ਲਈਏ। ਕਿਵੇਂ
ਪਾਣੀ ਨਿਕਲ ਇੱਥੋਂ।
ਤੇ ਗਲੀ ਨਹੀਂ ਹੋਣੀ ਇਹਦੇ। ਧੋਣ ਲੱਗਿਆ ਮਸ਼ੀਨ।